ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਅਸੀਂ ਜਾ ਰਹੇ ਹੈਗੇ ਮੂਰਤੀ ਦੀ ਸਥਾਪਨਾ ਤੇ। ਅੱਜ ਸਾਡੇ ਪਿੰਡ ਬਾਬਾ ਪ੍ਰੀਤਮ ਦਾਸ ਜੀ ਦੀ ਮੂਰਤੀ ਦੀ ਸਥਾਪਨਾ ਹੋਈ ਹੈਗੀ ਤੇ ਅੱਜ ਸਭ ਤੋਂ ਪਹਿਲਾਂ ਸਾਡੇ ਪਿੰਡ ਵਿੱਚ ਕਲਸ਼ ਯਾਤਰਾ ਕੱਢੀ ਜਾਊਗੀ, ਸਾਰੇ ਪਿੰਡ ਉੱਤੋਂ ਦੀ ਗੇੜਾ ਦਿੱਤਾ ਜਾਊਗਾ ਤੇ ਇਹ ਪ੍ਰੋਗਰਾਮ ਸਾਡੇ ਪਿੰਡ 6 ਦਿਨ ਚੱਲੂਗਾ। ਤੇ ਅੱਜ ਪਹਿਲਾ ਦਿਨ ਆ ਪ੍ਰੋਗਰਾਮ ਦਾ, ਅਸੀਂ ਹੋ ਚੁੱਕੇ ਹਾਂਗੇ ਲੇਟ, ਪਰ ਇਹ ਜਿਹੜੀ ਯਾਤਰਾ ਹੈਗੀ ਇਹ ਪਹਿਲਾਂ ਸ਼ੁਰੂ ਹੋ ਚੁੱਕੀ ਹੈਗੀ। ਅਸੀਂ ਦੇਖਦੇ ਸਾਨੂੰ ਕਿੱਥੇ ਹੈ ਨਾ ਬਾਬੇ ਦਾ ਪ੍ਰੋਗਰਾਮ ਦਿਸੂ, ਅਸੀਂ ਉੱਥੇ ਨਾਲ ਰਲ ਜਾਂਗੇ। ਤੇ ਤੁਹਾਨੂੰ ਇਸ ਚੀਜ਼ ਬਾਰੇ ਮੇਰੇ ਚਾਚੀ ਥੋੜਾ ਦੱਸਣਗੇ, ਕਿਉਂਕਿ ਮੈਨੂੰ ਇਹ ਪ੍ਰੋਗਰਾਮ ਬਾਰੇ ਥੋੜਾ ਘੱਟ ਪਤਾ ਹੈਗਾ।
ਨਮਸਕਾਰ ਜੀ, ਇਹ ਕਲਸ਼ ਯਾਤਰਾ ਹੈ। ਸਾਰੀਆਂ ਨੂੰ ਲੇਡੀ ਦੇ ਸਿਰ ਤੇ ਉਹ ਕੀ ਹੁੰਦੇ ਕਲਸ਼ ਚੱਕੇ ਹੋਣਗੇ ਹਨਾ, ਉਹਨਾਂ ਨੇ ਨਾ ਸਾਫ਼ ਕੱਪੜੇ ਪਾਏ ਹੋਣਗੇ ਤੇ ਤੰਦਰੁਸਤ ਚੱਕ ਲੈਣਗੇ।
ਤੌੜੇ, ਹਾਂਜੀ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਪਤਾ ਲੱਗ ਜੂਗਾ ਇਸ ਪ੍ਰੋਗਰਾਮ ਬਾਰੇ ਹਨਾ, ਵੀ ਕਿੱਦਾਂ ਦਾ ਪ੍ਰੋਗਰਾਮ ਹੈਗਾ। ਠੀਕ ਹੈ ਦੋਸਤੋ, ਤੁਹਾਨੂੰ ਮਿਲਦੇ ਆ ਫਿਰ ਪ੍ਰੋਗਰਾਮ ਦੇ ਵਿੱਚ। ਜੈ ਕਨ੍ਹਈਆ ਲਾਲ ਕੀ, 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 ਕਨ੍ਹਈਆ ਲਾਲ ਕੀ, ਜੈ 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 ਕਨ੍ਹਈਆ ਲਾਲ ਕੀ।
ਲੰਗਰ ਹਾਲ ਫੁੱਲ ਆ ਤੇ ਅਸੀਂ ਇੱਧਰ ਆ ਗਏ ਤਾਂ ਹੀ।
ਅਸੀਂ ਖੇਡਾਂ ਲੈਣ ਆਏ ਆਂਗੇ।
ਅਸੀਂ ਮੇਲਾ ਦੇਖਦੇ।
ਅਸੀਂ ਮੇਲਾ ਦੇਖਣ ਆਏ।
ਆ ਦਿਖਾਈ, ਕੀ ਦੇਖਦਾ ਵੇ ਤੂੰ ਸੰਜੂ?
ਦਿਖਾਈ ਠੀਕ ਆ ਬਾਬੂ, ਬਾਬੂ ਠੀਕ ਆ।
ਆਪਣੇ ਘਰ ਤੱਕ ਦੇਖਿਆ ਜਾਵੇ ਇਹਦੇ ਨਾਲ।
ਦਿਖਾਈ ਬਾਬੂ।
ਕੁਛ ਨਹੀਂ ਦਿਖਦਾ
ਇੱਥੇ ਬਹਿ ਜਾ ਕਾਜ ਤੇ।
ਗਾਇਸ ਦੇਖੋ।
ਹਜੇ ਇੰਨੀ ਵੀ ਉਮਰ ਨਹੀਂ ਹੋਈ।
ਹੂੰ।
ਖੜ ਜਾ ਆਂਟੀ, ਖੜ ਜਾ, ਤੂੰ ਪੜਦੀ ਖੇਰੀ ਜਵਾਕੜੀ ਆਇਆ ਮੋਰੇ ਤੋਂ।
ਗੇਮਾਂ ਖੇਡਦੇ। ਕਿਹਨੂੰ ਠੋਕਾਂਗੇ?
ਮਾਰੇ ਮਰ ਜਾ ਹੁਣ, ਇੰਨੀਆਂ ਗੋਲੀਆਂ ਵੱਜ ਕੇ ਤੂੰ ਮਰਦੀ ਨਹੀਂ।
ਇਹ ਕਿਹੜਾ ਮੈਨੂੰ ਵੀ ਮੈਨੂੰ ਵਾਓ, ਕੋਈ ਨਹੀਂ, ਕਦੇ ਅਸਲੀ ਫੜ ਕੇ ਲਵਾਂਗੇ।
ਬਾਬੇ ਨੂੰ ਨਾ ਮਾਰਦੀ।
ਬਾਬੇ ਦੀ ਜਮਾ ਸੰਨ ਕੇ ਨਾ ਲਵਾਂਗੇ।
ਆਉਣੀ ਸੀਗੀ, ਟਿੱਕਾ ਲਵਾਉਣਾ ਮੈਂ ਵੀ। ਸੱਚੀ ਬੜਾ ਵਧੀਆ ਲੱਗਦਾ, ਹਲੇ ਦੁਬਾਰਾ ਲਵਾਵਾਂਗੇ ਟਿੱਕਾ। ਮੇਰੇ ਆਂਟੀ ਐ ਕਰਕੇ ਸਾਰਾ ਦਿਨ ਐ ਟਿੱਕਾ ਲਵਾ ਦੀ ਮੈਨੂੰ ਜਮਾ ਪੱਕਾ।
ਹਾਂਜੀ, ਕੱਲ ਨੂੰ ਕਿੰਨੇ ਵਜੇ ਆਵਾਂਗੇ?
ਕੱਲ।
ਤੈਨੂੰ ਮੈਂ ਕਹਿ ਕੇ ਤਾਂ ਆਈ ਆ, ਮੈਂ ਕਿਹਾ ਚੱਲ ਗਏ।
ਪਰ ਸਾਨੂੰ ਕਿਹੜਾ ਪਤਾ ਸੀ ਤੁਸੀਂ ਘੜਾ ਚੱਕਣਾਗਾ।
ਬਣਾਈ ਤਾਂ
3 ਸਾਲ ਹੋ ਗਏ।
ਚਲੋ ਵੀਡੀਓ ਬਣਾਉਂਦੀ ਆ।
ਪਹਿਲਾਂ ਤਾਂ ਬਣਾਈ ਜਦੋਂ ਮੈਂ ਘੜਾ ਚੱਕਿਆ ਸੀਗਾ।
ਹਾਏ, ਸੌਰੀ ਸੌਰੀ, ਮੈਨੂੰ ਪਤਾ ਨਹੀਂ ਸੀ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ।
ਤੇ ਫਿਰ ਕਿਹੜਾ ਬਣਾ ਲਈ ਹੋਊਗੀ।
ਆਹ ਤੇ ਬਣੀ ਤੇ ਆਂਦੀ ਹੋ ਤੁਹਾਡੀ ਵੀਡੀਓ।
ਤੇ ਉਦੋਂ ਨਹੀਂ ਬਣਾਈ ਜਦੋਂ ਘੜਾ ਚੱਕਿਆ ਸੀ।
ਸੌਰੀ ਸੌਰੀ ਆਂਟੀ, ਸੌਰੀ।
ਬਣਾ ਲੈ ਲੈ ਕੇ ਵੀਡੀਓ ਬਣਾਉਣ ਨੂੰ ਚੰਗੀ ਗੱਲ ਆ।
ਦੋਸਤੋ, ਸਾਡੀ ਕਿਰਨ ਆਂਟੀ ਨੇ ਘੜਾ ਚੱਕਿਆ ਸੀ, ਇਹਨਾਂ ਨੇ ਘੜਾ ਚੱਕਣ ਦੀ ਸੇਵਾ ਨਿਭਾਈ ਹੈਗੀ। ਸਤਿ ਸ੍ਰੀ ਅਕਾਲ ਤਾਂ ਬੁਲਾ ਦੇ ਹੁਣ।
ਸਤਿ ਸ਼੍ਰੀ ਅਕਾਲ ਜੀ।
ਹਾਏ ਹਾਏ।
ਉਹ ਰੰਗ ਦੇ ਰੰਗ ਦੇ ਰੰਗ ਦੇ ਮੇਰਾ ਰੰਗ ਦੇ ਨਾਮ ਨਾਲ ਚੋਲਾ।
ਰੰਗ ਦੇ ਰੰਗ ਦੇ ਰੰਗ ਦੇ ਮੇਰਾ ਰੰਗ ਦੇ ਨਾਮ ਨਾਲ ਚੋਲਾ।
ਰੰਗ ਦੇ ਰੰਗ ਦੇ ਰੰਗ ਦੇ ਰੰਗ ਦੇ ਨਾਮ ਨਾਲ ਚੋਲਾ।
ਰੰਗ ਦੇ ਰੰਗ ਦੇ ਰੰਗ ਦੇ ਮੇਰਾ ਰੰਗ ਦੇ ਨਾਮ ਨਾਲ ਚੋਲਾ।
ਰੰਗ ਦੇ ਨਾਮ ਨਾਲ ਚੋਲਾ, ਰੰਗ ਦੇ ਨਾਮ ਨਾਲ ਚੋਲਾ।
ਰੰਗ ਦੇ ਨਾਮ ਨਾਲ ਚੋਲਾ, ਮੇਰਾ ਰੰਗ ਦੇ ਨਾਮ ਨਾਲ ਚੋਲਾ।
ਅੱਛਾ ਜੀ, ਇੱਕ ਗੱਲ ਹੋਰ ਦੱਸਾਂ, ਕਿਸੇ ਦਾ ਨੱਚਣ ਨੂੰ ਜੀ।
मेरो मन मोहे। एक छवि बलिहारी मैं जाऊं, श्री बांके बिहारी तेरी आरती गाऊं। श्री बांके बिहारी तेरी आरती गाऊं। श्री बांके बिहारी तेरी आरती गाऊं। चरणों से।
ਰਾਧੇ ਰਾਧੇ।
ਰਾਧੇ ਰਾਧੇ।
ਕਿਤਨਾ ਮਜ਼ਾ ਆਇਆ?
ਬਹੁਤ ਅੱਛਾ ਲੱਗਾ ਸੁਣ ਕੇ।
ਕੱਲ ਆਉਂਗੇ।
ਆਨੰਦ ਆਇਆ।
ਹਾਂ, ਤੈਨੂੰ ਪਤਾ ਸੀ ਤਾਂ ਵੱਡੇ ਭਗਤਾਂ।
ਕਾਲਜ ਨਹੀਂ ਜਾਂਦੇ।
ਤਾਈ ਤਾਂ ਮੂਹਰੇ ਬੈਠੀ ਸੀਗੀ।
ਆਓ ਤੇ ਸੰਜੂ, ਚੱਲ ਆ ਜਾ।
ਨਹੀਂ, ਅਸੀਂ ਤਾਂ ਫਿਰ ਆਹੋ।
ਲੜਾਈ ਝਗੜਾ ਵੀ ਕੀਤਾ। ਹੈਲੋ ਬੇਅੰਤ ਆਂਟੀ ਕਹਿ ਰਹੀ ਸੀ ਤੂੰ ਹੀ ਕਹਿ। ਚਲੋ ਆਂਟੀ ਵੱਲੋਂ ਮੈਂ ਕਿਹੜੀ, hello Beant, we are really miss you. ਠੀਕ ਹੈ, ਅੱਜ ਮੈਂ ਸਪੈਸ਼ਲ ਤੇਰੀ ਮੰਮੀ ਨਾਲ ਮਿਲਣ ਆਈ ਹੈਗੀ। ਤੇਰੀ ਕੱਲੀ ਦੀ ਮੰਮੀ ਨਹੀਂ ਹੈਗੀ, ਸਾਡੀ ਮੰਮੀ ਹੈ, ਠੀਕ ਆ। ਤੇ ਅੱਜ ਅਸੀਂ ਇੱਧਰ ਪ੍ਰੋਗਰਾਮ ਤੇ ਆਏ ਸੀਗੇ ਤੇ ਮੈਂ ਸੋਚਿਆ ਚੱਲ ਆਂਟੀ ਨਾਲ ਮਿਲ ਜੀਏ, ਹਨਾ ਆਂਟੀ?
ਹਾਂਜੀ, ਬਹੁਤ ਜ਼ਿਆਦਾ।
ਬੇਅੰਤ ਨੂੰ ਕਿੰਨਾ ਮਿਸ ਕਰਦੇ ਹੋ? ਬਹੁਤ ਜ਼ਿਆਦਾ। ਚਲ ਕੋਈ ਗੱਲ ਨਹੀਂ, ਬੇਅੰਤ ਦਾ ਉੱਥੇ ਆਪਦਾ ਮਨ ਲਾ ਕੇ ਕੰਮ ਕਰ, ਠੀਕ ਆ। ਹੋਰ ਕੁਝ ਕਹਿਣਾ ਆਂਟੀ ਬੇਅੰਤ ਨੂੰ?
ਮੈਨੂੰ ਐਵੇਂ ਸੰਗ ਲੱਗਦੀ।
ਸੰਗ ਲੱਗਦੀ। ਚਲੋ ਕੋਈ ਗੱਲ ਨਹੀਂ, ਠੀਕ ਆ ਬੇਅੰਤ, ਆ ਤਾਂ ਧਿਆਨ ਰੱਖੀ, ਠੀਕ ਆ। ਇਹ ਦੋਸਤੋ ਮੈਸੇਜ ਮੇਰੀ ਫਰੈਂਡ ਬੇਅੰਤ ਦੇ ਲਈ, ਜਿਹੜੀ ਮੈਂ ਪਹਿਲਾਂ ਘਰੇ ਆਈ ਸੀ ਉਹਨਾਂ ਦੇ, ਜਿਹੜੀ ਮਾਲਦੀਵਸ ਗਈ ਹੋਈ ਹੈਗੀ। ਤੇ
ਹਾਈ ਗਾਇਸ।
ਤਾਂ ਹਾਂਜੀ ਦੋਸਤੋ, ਅਸੀਂ ਪ੍ਰੋਗਰਾਮ ਵਿੱਚੋਂ ਆ ਚੁੱਕੇ ਹਾਂਗੇ ਵਾਪਿਸ। ਬੋਲੋ ਰਾਧੇ ਰਾਧੇ ਰਾਮ।
ਏ ਸ਼ਾਮ।
ਕੱਲਾ ਰਾਧੇ ਰਾਧੇ ਵੀ ਕਹੋ।
ਲੱਡੂ ਵੀ ਦਿਖਾ ਦੇ ਚਾਚੀ ਦੇ।
ਰਾਧੇ ਰਾਧੇ ਜੀ।
ਰਾਧੇ ਰਾਧੇ।
ਰਾਧੇ ਰਾਧੇ ਸ਼ਾਮ।
ਰਾਧੇ ਸ਼ਾਮ।
ਦਾਦੀ ਕੋਲ ਲੈ ਲੈ।
ਦਾਦੀ। ਹਾਂਜੀ ਦੋਸਤੋ, ਤਾਂ ਅੱਜ ਮੇਰੀ ਮੰਮੀ ਇਹ ਸਾਗ ਬਣਾ ਰਹੀ ਹੈਗੀ। ਅਸੀਂ ਬਾਬੇ ਦੇ ਗਏ ਸੀਗੇ, ਅਸੀਂ ਆਏ ਹੈਗੇ 4 ਵਜੇ ਘਰੇ, ਤੇ ਜਿਹਦਾ ਕਰਕੇ ਅੱਜ ਮੇਰੀ ਮੰਮੀ ਕੱਲੀ ਸਾਗ ਬਣਾ ਰਹੀ ਹੈ ਤੇ ਪ੍ਰੀਤੀ ਉਧਰ ਚੀਰ ਰਹੀ ਹੈਗੀ। ਤਾਂ ਹਾਂਜੀ ਦੋਸਤੋ, ਇੱਧਰ ਮੇਰੀ ਮੰਮੀ ਤੋੜ ਰਹੇ ਹੈਗੇ ਮੇਥੇ। ਮੰਮੀ ਸਾਗ 'ਚ ਪਾਉਣੇ ਆ ਨਾ?
ਹਾਂਜੀ।
ਹਾਂ, ਮੰਮੀ ਨੇ ਸਾਗ 'ਚ ਮੇਥੇ ਪਾਉਣੇ ਹੈਗੇ। ਤੇ ਅੱਜ ਮੰਮੀ ਕਹਿੰਦੀ ਤੁਹਾਨੂੰ ਸਾਗ ਮੈਂ ਬਣਾ ਕੇ ਦਿਖਾਉਣੀ ਹੈਗੀ। ਮੰਮੀ ਕੱਲੀ ਨੇ ਬਣਾਇਆ ਸਾਗ ਫਿਰ?
ਮੈਂ ਤੇ ਪੀਤੀ ਨੇ।
ਮੰਮੀ ਤੇ ਪ੍ਰੀਤੀ ਨੇ ਬਣਾਇਆ ਸਾਗ। ਮੰਮੀ ਮਾੜਾ ਮੁਖੜਾ ਤਾਂ ਦਿਖਾ ਦਿਓ ਯਾਰ। ਦੇਖੋ ਮਾਈ ਬਿਊਟੀਫੁਲ ਮਮ, ਇੱਧਰ ਦੇਖੋ ਤੁਸੀਂ। ਤਾਂ ਠੀਕ ਹੈ ਦੋਸਤੋ, ਹੁਣ ਟਾਈਮ ਹੋ ਗਿਆ ਆਪਣੇ ਵਲੌਗ ਨੂੰ ਇੱਥੇ ਐਂਡ ਕਰਨ ਦਾ। ਉਮੀਦ ਕਰਦੇ ਕਿ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ। ਤੇ ਜਿਨ੍ਹਾਂ ਨੇ ਅੱਜ ਸੌਰੀ, ਜਿਨ੍ਹਾਂ ਨੂੰ ਅੱਜ ਮੌਕਾ ਨਹੀਂ ਮਿਲਿਆ ਸਾਡੇ ਪਿੰਡ ਡੇਰੇ ਵਿੱਚ ਆਉਣ ਦਾ, ਬਾਬਾ ਪ੍ਰੀਤਮ ਦਾਸ ਜੀ ਦੇ ਦਰਸ਼ਨ ਕਰਨ ਦਾ, ਉਮੀਦ ਕਰਦੇ ਕਿ ਤੁਸੀਂ ਉਹ ਮੇਰੇ ਬਲੌਗ ਦੇ ਰਾਹੀਂ ਦਰਸ਼ਨ ਕਰ ਲਓਗੇ, ਹੈ ਨਾ। ਤੇ ਠੀਕ ਹੈ, ਅੱਜ ਦੇ ਬਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਆਂਗੇ। ਤੁਸੀਂ ਮੇਰੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਨਾਲ ਹੀ ਮੇਰੇ ਚੈਨਲ ਨੂੰ ਕਰਨਾ ਸਬਸਕ੍ਰਾਈਬ, ਠੀਕ ਹੈ। ਤਦ ਤੱਕ ਦੇ ਲਈ good night, take care, bye bye. ਮਿਲਦੇ ਕੱਲ੍ਹ ਨੂੰ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ। ਬਾਏ ਬਾਏ। ਬਾਏ ਬਾਏ ਕਰਦੇ ਹੁਣ, ਬਾਏ ਬਾਏ।